ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਚੌਵੀ ਛੱਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਹਿਲਾਂ ਇਹੀ ਬੇਨਤੀ ਕਰਦੇ ਵੀ ਜੋ ਭਾਈ ਸਾਹਿਬ ਹੋਰਾਂ ਨੇ ਕੀਤੀ ਹੈ, ਕਿਉਂਕਿ ਲੜਾਈਆਂ ਪੜਾਈਆਂ ਗੁਰੂ ਘਰ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਇੱਥੇ ਕੁਝ ਲੈਣ ਵਾਸਤੇ ਆਉਣੇ ਆ, ਨਾ ਕਿ ਅਸੀਂ ਇੱਥੇ ਕੁਝ ਵਿਗਾੜਨ ਵਾਸਤੇ ਆਉਣੇ ਆ। ਬਾਕੀ ਆਪ ਨੂੰ ਪਤਾ ਹੈ, ਅੱਜ ਕੱਲ੍ਹ ਦੇ ਜਿਹੜੇ ਕਾਨੂੰਨ ਇੱਥੋਂ ਦੇ ਬਹੁਤ ਸਖਤ ਨੇ। ਇਹ ਲੜਾਈਆਂ ਪੜਾਈਆਂ ਜਦੋਂ ਇੱਥੋਂ ਦੀ ਗੌਰਮੈਂਟ ਦੇਖੇਗੀ, ਉਹ ਇੱਥੋਂ ਉਹਨਾਂ ਨੌਜਵਾਨਾਂ ਨੂੰ ਡਿਪੋਰਟ ਕਰੇਗੀ। ਤੁਸੀਂ ਇਹ ਪਹਿਲਾਂ ਸੋਚ ਲਿਆ ਕਰੋ। ਇੱਕ ਚਪੇੜ ਮਾਰਨ ਦੀ, ਇੱਕ ਆਦਮੀ ਨੇ ਸਟੋਰ ਤੇ ਕਿਸੇ ਨੂੰ ਚਪੇੜ ਮਾਰੀ ਸੀ, ਉਹਨੂੰ ਦਸ ਹਜ਼ਾਰ ਜੁਰਮਾਨਾ ਭਰਨਾ ਪਿਆ ਸੀ, ਦਸ ਹਜ਼ਾਰ ਇੱਕ ਚਪੇੜ ਦਾ। ਤੇ ਇਹ ਕੰਟਰੀ ਐਸੀ ਹੈ, ਅਮਰੀਕਾ ਹੈ, ਇੱਥੇ ਆ ਕੇ ਜਿਹੜਾ ਵੀ ਕੋਈ ਗਲਤੀ ਕਰੇਗਾ, ਕਿਸੇ ਨੂੰ ਮਾਰੇਗਾ, ਕਿਸੇ ਨਾਲ ਲੜੇਗਾ, ਕਿਸੇ ਨਾਲ ਜ਼ਬਰਦਸਤੀ ਕਰੇਗਾ, ਉਹਦੇ ਵਾਸਤੇ ਹੁਣ ਤਾਂ ਡਿਪੋਰਟ ਹੀ ਹੈ। ਸੋ ਸਿਆਣੇ ਬਣੋ। ਗੁਰੂ ਘਰ ਦੇ ਵਿੱਚ ਅਸੀਂ ਆਉਣੇ ਆ, ਕੁਝ ਲੈਣ ਵਾਸਤੇ ਆਉਣੇ ਆ। ਸਾਡੀ ਭਾਵਨਾ ਇਹੋ ਜਿਹੀ ਹੋਣੀ ਚਾਹੀਦੀ ਏ, ਜਿੱਥੇ ਅਸੀਂ ਅਰਦਾਸ ਕਰਦੇ ਆ ਨਾ, ਦੋ ਹੱਥ ਜੋੜ ਕੇ ਨੇਤਰ ਬੰਦ ਕਰਕੇ ਅਰਦਾਸ ਕਰਦੇ ਆ, ਫਿਰ ਅਸੀਂ ਉੱਥੇ ਆ ਕੇ ਜੁੰਡੋ ਜੁੰਡੀ ਹੁੰਨੇ ਆ, ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਆ, ਕੀ ਉਦੋਂ ਸਾਨੂੰ ਗੁਰੂ ਦੇਖਦਾ ਨਹੀਂ? ਉਦੋਂ ਉਹ ਗੁਰੂ ਬੋਲਣ ਵਾਲਾ, ਅਰਦਾਸ ਸੁਣਨ ਵਾਲਾ ਕੀ ਸਾਨੂੰ ਦੇਖਦਾ ਨਹੀਂ? ਉਹ ਦੇਖਦਾ ਹੈ, ਪਰ ਉਸ ਦੀ ਮਾਰ, ਉਸ ਦੀ ਚਪੇੜ ਖੜਕਾ ਨਹੀਂ ਕਰੇਗੀ। ਉਹ ਐਸੀ ਮਾਰ ਮਾਰੇਗਾ, ਉਹ ਐਸੀ ਮਾਰ ਮਾਰੇਗਾ ਗੁਰੂ, ਉਹ ਜੀਵ ਉੱਠਣ ਜੋਗਾ ਨਹੀਂ ਰਹੇਗਾ। ਇਸ ਕਰਕੇ ਗੁਰੂ ਦੁਆਰੇ ਜਦੋਂ ਤੁਸੀਂ ਆਉਂਦੇ ਜੇ, ਭਾਵਨਾ ਦੇ ਨਾਲ ਆਵੋ, ਸ਼ਰਧਾ ਦੇ ਨਾਲ ਆਵੋ ਆਵੋ ਇੱਥੇ ਆ ਕੇ ਕਦੀ ਲੜਾਈ ਝਗੜਾ ਨਹੀਂ ਕਰਨਾ। ਇੱਥੇ ਕੀ, ਬਾਹਰ ਵੀ ਅੱਜ ਕੱਲ੍ਹ ਪਰਹੇਜ਼ ਕਰੋ। ਅਸੀਂ ਟਰੱਕਾਂ ਦੇ ਵਿੱਚ ਟਰੱਕ ਚਲਾਉਣੇ ਆ, ਕਈ ਵਾਰੀ ਮੁੰਡੇ ਨੌਜਵਾਨ ਉੱਥੇ ਵੀ ਲੜਾਈਆਂ ਕਰਦੇ ਨੇ, ਪਰ ਅੱਜ ਕੀ, ਅੱਜ ਸਿੱਧੀ ਡਿਪੋਰਟ ਹੈ। ਜਿਹੜਾ ਇੱਥੇ ਆ ਕੇ ਲੜਾਈ ਝਗੜਾ ਕਰੇਗਾ, ਸਿੱਧੀ ਡਿਪੋਰਟ ਹੈ। ਸੋ ਆਓ ਆਪਾਂ ਅਗਲੇ ਵਿਚਾਰਾਂ ਵੱਲ ਵਧੀਏ। ਸੋ ਅੱਜ ਸਾਡੇ ਕੋਲ ਸਤਿਕਾਰਯੋਗ ਬਾਬਾ ਭਗਤ ਸਿੰਘ ਜੀ ਪਹੁੰਚੇ ਨੇ। ਬਾਬਾ ਭਗਤ ਸਿੰਘ ਜੀ ਗੁਰਦੁਆਰਾ ਨਾਨਕਸਰ ਕਲੇਰਾਂ ਤੋਂ, ਜਿੱਥੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਨੇ ਤਪ ਕੀਤਾ, ਤਪੱਸਿਆ ਕੀਤੀ। ਉਹਨਾਂ ਤੋਂ ਉਪਰੰਤ ਪਿਆਰੇ ਬਾਬਾ ਈਸ਼ਰ ਸਿੰਘ ਜੀ, ਉਹਨਾਂ ਨੇ ਤਪ ਕੀਤੀ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਚਰਨਾਂ ਦੇ ਨਾਲ ਜੋੜਨਾ ਕੀਤਾ।
ਤੇ ਬਾਬਾ ਈਸ਼ਰ ਸਿੰਘ ਜੀ ਨੇ ਉਹ ਪੰਜ ਪਿਆਰਿਆਂ ਦੀ ਸੇਵਾ, ਅੰਮ੍ਰਿਤ ਛਕਾਉਣ ਦੀ ਸੇਵਾ ਬਾਬਾ ਧੰਨ ਧੰਨ ਪਿਆਰੇ ਬਾਬਾ ਗੁਰਦੇਵ ਸਿੰਘ ਜੀ ਨੂੰ ਉਹਨਾਂ ਨੂੰ ਬਖਸ਼ੀ। ਉਹਨਾਂ ਤੋਂ ਉਪਰੰਤ ਬਾਬਾ ਜੀ ਨੇ ਪਿਆਰੇ ਬਾਬਾ ਗੇਜਾ ਸਿੰਘ ਜੀ ਨੂੰ ਉਹ ਸੰਚਾਰ, ਅੰਮ੍ਰਿਤ ਸੰਚਾਰ ਕਰਨ ਦੀ ਸੇਵਾ ਉਹਨਾਂ ਨੂੰ ਬਖਸ਼ੀ। ਅੱਜ ਪਿਆਰੇ ਬਾਬਾ ਗੇਜਾ ਸਿੰਘ ਜੀ ਸੰਸਾਰ ਤੋਂ ਬਾਬਾ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੀ ਥਾਂ ਤੇ ਅੱਜ ਸੇਵਾ ਬਾਬਾ ਭਾਗ ਸਿੰਘ ਜੀ ਕਰ ਰਹੇ ਨੇ, ਜਿਹੜੇ ਆਪਣੇ ਕੋਲ ਪਹੁੰਚੇ ਨੇ। ਉੱਥੇ ਇਹਨਾਂ ਦੀਆਂ ਬੜੀਆਂ ਵੱਡੀਆਂ ਸੇਵਾਵਾਂ ਨੇ, ਇੱਕ ਨਹੀਂ, ਦੋ ਨਹੀਂ, ਅਨੇਕਾਂ ਨੇ। ਅੰਮ੍ਰਿਤ ਵੇਲੇ ਉੱਠ ਕੇ ਤਿੰਨ ਵਜੇ, ਢਾਈ ਵਜੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ। ਸ਼ਾਮ ਨੂੰ ਰਹਿਰਾਸ ਦੀ ਇਹਨਾਂ ਦੀ ਪੱਕੀ ਡਿਊਟੀ ਹੈ। ਦਾਸ ਉੱਥੇ ਕਾਫੀ ਸਮੇਂ, ਕਾਫੀ ਸਾਲ ਉੱਥੇ ਰਹਿ ਕੇ ਹਜ਼ੂਰੀ ਡਿਊਟੀਆਂ ਕਰਦਾ ਰਿਹਾ। ਇਸ ਕਰਕੇ ਮੈਂ ਆਪ ਜੀ ਦੇ ਨਾਲ ਇਹ ਬਚਨ ਸਾਂਝੇ ਕੀਤੇ ਨੇ। ਬਾਕੀ ਜਿਹੜੀ ਇਹ ਬੇਨਤੀ ਕਰ ਰਹੇ ਸਨ, ਇਹਨਾਂ ਨੇ ਬਹੁਤ ਵੱਡਾ ਇੱਕ ਉਪਰਾਲਾ ਆਰੰਭ ਕੀਤਾ ਹੈ। ਉਹ ਬੜਾ ਹੀ ਇੱਕ ਸ਼ਲਾਘਾਯੋਗ ਇਹਨਾਂ ਨੇ ਉਪਰਾਲਾ ਜਿਹੜਾ ਕੀਤਾ ਹੈ। ਉਹ ਉਪਰਾਲਾ ਕੀ ਹੈ? ਇਹਨਾਂ ਨੇ ਉੱਥੇ ਗੁਰਦੁਆਰਾ ਨਾਨਕਸਰ ਸੰਗੀਤ ਅਕੈਡਮੀ ਉਹ ਖੋਲ੍ਹੀ। ਉੱਥੇ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਉਹ ਸਿਕਲੀਗਰ ਵਣਜਾਰੇ ਸਿੱਖ, ਜਿਨ੍ਹਾਂ ਦੇ ਸਿਰ ਤੇ ਛੱਤਾਂ ਨਹੀਂ, ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਉਹ ਸਿੱਖ ਪੂਰਨ ਸਿੱਖ ਨੇ। ਉਹਨਾਂ ਦੇ ਪਿੰਡਾਂ ਵਿੱਚ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ, ਪਰ ਹੈ ਸਰਦਾਰ ਤੇ ਸਿੱਖ ਨੇ। ਉਹ ਸਿੱਖ ਕਿਹੜੇ ਨੇ? ਲੱਖੀ ਸ਼ਾਹ ਵਣਜਾਰਾ। ਲੱਖੀ ਸ਼ਾਹ ਵਣਜਾਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੰਸਕਾਰ ਕੀਤਾ, ਆਪਣਾ ਘਰ ਦੇ ਵਿੱਚ ਲਿਆ ਕੇ ਚਿਖਾ ਚਿਣੀ ਆਪਣੇ ਘਰ ਨੂੰ ਅੱਗ ਲਾਈ, ਉਹ ਲੱਖੀ ਸ਼ਾਹ ਵਣਜਾਰਾ। ਮੱਖਣ ਸ਼ਾਹ ਲੁਬਾਣਾ, ਗੁਰੂ ਲਾਧੋ ਰੇ ਗੁਰੂ ਲਾਧੋ ਰੇ, ਮੱਖਣ ਮੱਖਣ ਸ਼ਾਹ ਲੁਬਾਣਾ, ਇਹ ਉਹਨਾਂ ਦੀ ਅੰਸ਼ ਬੰਸ ਇੱਕ ਨਹੀਂ, ਦੋ ਨਹੀਂ, ਕਰੋੜਾਂ ਦੀ ਤਾਦਾਦ ਦੇ ਨਾਲ ਬੈਠੇ ਹੋਏ ਨੇ, ਕਰੋੜਾਂ ਦੀ ਤਾਦਾਦ ਨਾਲ। ਪਰ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਹੁੰਦਾ ਹੈ, ਉਹ ਗਰੀਬ ਗਰੀਬ ਦੋ ਟਾਈਮ ਦੀ ਰੋਜੀ ਉਹਨਾਂ ਨੂੰ ਨਸੀਬ ਨਹੀਂ। ਉਹਨਾਂ ਦੇ ਅਸੀਂ ਬੱਚੇ ਲਿਆ ਕੇ ਬਾਬਾ ਜੀ ਦੇ ਕੋਲ ਪਹੁੰਚਾਉਣੇ ਆ। ਜਿਵੇਂ ਹੁਣ ਇਹਨਾਂ ਨੇ ਦੱਸਿਆ, ਤੇਰਾਂ ਬੱਚੇ ਥੋੜੇ ਦਿਨ ਹੋ ਗਏ ਨੇ ਪਹੁੰਚ ਗਏ ਨੇ ਉੱਥੇ, ਤੇਰਾਂ ਬੱਚੇ ਮਗਰ ਹੋਰ ਤਿਆਰ ਨੇ, ਸੈਂਕੜੇ ਬੱਚੇ ਇਹਨਾਂ ਦੇ ਕੋਲ ਉੱਥੇ ਪਹੁੰਚ ਰਹੇ ਨੇ, ਜਿਹੜੇ ਕਿ ਉੱਥੇ ਇਹ ਸੰਗੀਤ, ਕੀਰਤਨ, ਵਿੱਦਿਆ, ਪਾਠ ਦੀ ਵਿੱਦਿਆ ਉਹਨਾਂ ਨੂੰ ਸਿਖਾ ਕੇ ਬਕਾਇਦਾ ਉਹਨਾਂ ਨੂੰ ਨੌਕਰੀਆਂ ਦਵਾਉਂਦੇ ਨੇ। ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਜਿਹੜੇ ਪਰਿਵਾਰ ਨੇ ਉੱਥੇ ਰਹਿੰਦੇ, ਉਹਨਾਂ ਦੀਆਂ ਬੱਚਿਆਂ ਦੇ ਵਿਆਹ ਸ਼ਾਦੀਆਂ ਕਰਨ ਦਾ ਵੀ ਯਤਨ ਕਰ ਰਹੇ ਨੇ। ਪਰ ਇੱਥੇ ਬਸ ਨਹੀਂ, ਆਪਣਾ ਗੁਰਦੁਆਰਾ ਬੜੂ ਸਾਹਿਬ ਬਾਬਾ ਇਕਬਾਲ ਸਿੰਘ ਜੀ, ਉਹਨਾਂ ਤੋਂ ਮਰੋ ਸਾਹਿਬ ਬਾਬਾ ਦਵਿੰਦਰ ਸਿੰਘ ਜੀ, ਉਹਨਾਂ ਨੇ ਵੀ ਦਾਸ ਨੂੰ ਇਹ ਇੱਕ ਹੁਕਮ ਲਾਇਆ ਹੋਇਆ ਹੈ ਕਿ ਤੁਸੀਂ ਦੱਬ ਕੇ ਪ੍ਰਚਾਰ ਕਰੋ। ਉੱਥੇ ਪ੍ਰਚਾਰਕ ਪੰਜ ਸੱਤ ਸਾਡੇ ਉੱਥੇ ਉਹ ਕੰਮ ਕਰ ਰਹੇ ਨੇ। ਕੁਛ ਸਕੂਲ ਵੀ ਚੱਲ ਰਹੇ ਨੇ, ਪੰਜਾਬੀ ਸਕੂਲ ਬੱਚਿਆਂ ਵਾਸਤੇ ਉੱਥੇ ਚੱਲ ਰਹੇ ਨੇ, ਚਾਰ ਸਕੂਲ ਚੱਲ ਰਹੇ ਨੇ ਉੱਥੇ।
ਤੇ ਉਹਨਾਂ ਵੱਲੋਂ ਵੀ ਇਹ ਇੱਕ ਹੁਕਮ ਲਾਇਆ ਗਿਆ ਹੈ ਕਿ ਤੁਸੀਂ ਵੱਧ ਤੋਂ ਵੱਧ ਉੱਧਰੋਂ ਸੰਗਤ, ਉੱਧਰੋਂ ਬੱਚੇ ਜਿਹੜੇ ਨਹੀਂ ਪੜ੍ਹ ਸਕਦੇ, ਜਿਹੜੇ ਪਲੱਸ ਟੂ ਕੀਤੇ ਦੇ ਬੱਚੇ, ਉਹ ਅਸੀਂ ਸੈਂਕੜਿਆਂ ਦੇ ਹਿਸਾਬ ਦੇ ਨਾਲ ਉਹਨਾਂ ਕੋਲ ਭੇਜ ਰਹੇ ਹਾਂ ਉਹਨਾਂ ਕੋਲ, ਤੇ ਬੱਚੇ ਕਾਫੀ ਉਹਨਾਂ ਕੋਲ ਜਾ ਰਹੇ ਨੇ ਬਾਬਾ ਦਵਿੰਦਰ ਸਿੰਘ ਜੀ ਬੜੂ ਸਾਹਿਬ ਵਾਲੇ। ਸੋ ਆਓ ਆਪਾਂ ਵੀ ਕਹਿੰਦੇ ਨੇ, ਰੱਜੇ ਨੂੰ ਰਜਾਓ ਨਾ, ਭਰੇ ਨੂੰ ਭਰੋ ਨਾ, ਫਿਰ ਪਛਤਾਓਗੇ। ਭੁੱਖੇ ਨੂੰ ਰਜਾਓਗੇ, ਰੋਂਦੇ ਨੂੰ ਚੁੱਪ ਕਰਾਓਗੇ, ਬਹੁਤ ਖੁਸ਼ੀਆਂ ਲੈ ਕੇ ਗੁਰੂ ਘਰੋਂ ਜਾਓਗੇ। ਜਦੋਂ ਵੀ ਤੁਸੀਂ ਕੋਈ ਉਪਰਾਲਾ ਕਰਨਾ ਹੈ, ਆਪਣੇ ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਗੋਲਕਾਂ ਬਣਾਓ, ਆਪਣੇ ਘਰਾਂ ਵਿੱਚ ਆਪਣਾ ਦਸਵੰਧ ਕੱਢੋ, ਉਹਦੇ ਵਿੱਚ ਪਾਓ। ਜਿਹੜਾ ਤੁਹਾਨੂੰ ਇਸਾ ਕਰਕੇ ਤੁਹਾਡੇ ਨਜ਼ਰ ਵਿੱਚ ਆਉਂਦਾ ਹੈ ਕਿ ਇਹ ਸਾਡੀ ਮਾਇਆ ਚੰਗੇ ਪਾਸੇ ਲੱਗੇਗੀ, ਉੱਥੇ ਤੁਸੀਂ ਮਾਇਆ ਦਿਓ, ਆਪਣੇ ਪਿੰਡਾਂ 'ਚ ਦਿਓ, ਆਪਣੇ ਇਲਾਕੇ 'ਚ ਦਿਓ। ਸੋ ਇਸ ਕਰਕੇ ਇਹ ਉਪਰਾਲਾ ਜਿਹੜਾ ਬਾਬਾ ਭਾਗ ਸਿੰਘ ਜੀ ਦਾ ਕੀਤਾ ਹੈ, ਇਹ ਸ਼ਲਾਘਾਯੋਗ ਉਪਰਾਲਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਇਹਨਾਂ ਨੂੰ, ਇਸ ਉਪਰਾਲੇ ਨੂੰ ਅੱਗੇ ਲੈ ਕੇ ਚੱਲੋ। ਭੁੱਲ ਚੁੱਕ ਦੀ ਖਿਮਾ ਕਰਨੀ। ਆਓ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਭ ਤੇ ਉੱਚਾ, ਸਭ ਤੇ ਸੁੱਚਾ, ਜਾਂ ਕੈ ਹਿਰਦੈ ਵਸਿਆ ਭਗਵਾਨ। ਜਨ ਨਾਨਕ ਤਿਸ ਕੇ ਚਰਨ ਪਖਾਲੈ, ਜੋ ਹਰ ਜਨ ਨੀਚ ਜਾਤ ਸੇਵਕਾਨ। ਗੋਂਡ ਮਹੱਲਾ ਚੌਥਾ। ਹਰਿ।
ਲੈ ਸੁਰਜੀਤ, ਸੁਰਜੀਤ, ਹਾਂਜੀ, ਆਗੇ ਜਾਣ ਉਹ ਘਰਾਂ ਜਾ ਨਹੀਂ ਟੱਚ ਕਰਦੇ ਫਿਰ।
ਮੈਨੂੰ ਕਹਿਣ ਲੱਗੇ।
ਨਾਨਕ ਸਭ ਨਾਨਕ ਪ੍ਰਭ ਪੂਜਨ ਮੈਂ ਨਿਤ ਪਾਈ। ਦੀਨਨ ਕੀ ਪ੍ਰਤਿਪਾਲ ਕਰੈ ਨਿਤ ਸੰਤ ਉਪਾਇ। ਜੀਵਨ ਗਾਵੈ ਪੰਚ ਬਸੁ ਨਤ ਨਾਟ ਨਰਾਗਤ ਸਰਬ ਸਮੈ ਸਭ ਕੋ ਪ੍ਰਤਿਪਾਰੇ। ਹੋਖਤ ਹੈ ਜਲ ਮੈਂ ਥਲ ਮੈਂ ਤਲ ਮੈਂ ਸਭ ਕੇ ਵਿਸ਼ਨ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਲੋਕਨ ਦੇਖਤ ਹੈ ਪਰ ਦੇਖ ਨ ਹਾਰੈ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਕੇ ਬਹੁ ਭਾਂਤ ਬਤਾਵੈ। ਸਸਰ ਅਨੇਕ ਕਲਾ ਪ੍ਰਗਟਾਵ ਕਉ ਜਨ ਏਕ ਨਾ ਲਾਗਨ ਪਾਵੈ। ਰਾਖਤ ਹੈ ਆਪਣੋ ਕਰਤੈ ਕਿਰਪਾਲ ਸਰੂਪ ਨਾ ਭੇਖ ਨ ਪਾਵੈ। ਔ ਕੀ ਬਾਤ ਸਤ ਹੈ ਜੋ ਸੋ ਸੋ ਏਕ ਹੀ ਤੇ ਕਟ ਨੀਚ ਬਚਾਵੈ। ਤਾਤੀ ਵਾਉ ਨ ਲੱਗੇ ਪਾਰ ਦੁਸ਼ਮਨ ਨਾਹੀ ਚੌ ਧਰਮ ਮਾਰੈ। ਰਾਮ ਕਾਰਨ ਲਗੈ ਨਾ ਭਾਈ।
ਸਤਿਗੁਰ ਪੂਰਾ ਭੇਟਿਆ ਜਿਨ ਪੰਥ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ ਰਖਾਉ। ਰਾਖ ਲਿਏ ਤਿਨ ਰਤਨ ਹਾਰ ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ, ਉਥੈ ਤੇਰੀ ਰਥ ਅੰਮੀ ਉਦਰ ਮਾਹੇ।
ਇੱਕ ਮਿੰਟ।
ਬੋਲੇ ਸੋ ਨਿਹਾਲ।